ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਤੇਰੇ ਭਰੋਸੈ ਪਿਆਰੇ ਮੈਂ ਲਾਡ ਲਡਾਇਆ। ਇਹ ਸ਼ਬਦ ਭਾਈ ਸਾਹਿਬ ਭਾਈ ਨਿਰਮਲ ਸਿੰਘ ਜੀ ਨਾਗਪੁਰੀ ਉਹਨਾਂ ਵੱਲੋਂ ਸ਼ਬਦ ਗਾਇਨ ਕੀਤਾ ਗਿਆ ਹੈ। ਬਹੁਤ ਵਧੀਆ ਕੰਪੋਜੀਸ਼ਨ ਹੈ, ਭਾਈ ਸਾਹਿਬ ਵੱਲੋਂ ਬਹੁਤ ਹੀ ਪਿਆਰ ਨਾਲ ਸ਼ਬਦ ਗਾਇਨ ਕੀਤਾ ਗਿਆ ਹੈ। ਅੱਜ ਆਪਾਂ ਇਹ ਸ਼ਬਦ ਮੱਧ ਸਪਤਕ ਦੇ ਦੂਸਰੇ ਕਾਲੇ ਤੋਂ ਮੇਰੇ ਵੀਰਾਂ ਦੇ ਸਕੇਲ ਤੋਂ ਸ਼ਬਦ ਸਿੱਖਾਂਗੇ ਜੀ। ਬਹੁਤ ਵਧੀਆ ਕੰਪੋਜੀਸ਼ਨ ਵਿੱਚ ਸ਼ਬਦ ਤਿਆਰ ਕੀਤਾ ਹੈ। ਇਸ ਸ਼ਬਦ ਦੀ ਤਾਲ ਬੰਦ ਕਹਿਰਵਾ ਤਾਲ ਹੈ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ ਰੇ ਕੋਮਲ ਗਾ ਕੋਮਲ ਮਾ ਪਾ ਧਾ ਕੋਮਲ ਤੇ ਨੀ ਕੋਮਲ। ਭੈਰਵੀ ਰਾਗ ਦੀਆਂ ਸੁਰਾਂ ਹਨ ਜੀ। ਬਹੁਤ ਵਧੀਆ ਕੰਪੋਜੀਸ਼ਨ ਹੈ। ਪਹਿਲਾਂ ਮੈਂ ਆਪ ਜੀ ਨੂੰ ਅਸਥਾਈ ਅਤੇ ਅੰਤਰੇ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਵਾਂਗਾ। ਆਪ ਜੀ ਨੇ ਬੜੇ ਪਿਆਰ ਨਾਲ ਸ਼ਬਦ ਸਿੱਖਣਾ ਹੈ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਉੱਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ ਅੱਗੇ ਤੇ ਸਮਤ ਬਖਸ਼ਣੀ। ਸ਼ਬਦ ਸਿੱਖੀਏ ਜੀ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਭੂਲੇ ਚੂਕੇ ਬਾਰਕ, ਭੂਲੇ ਚੂਕੇ ਬਾਰਕ, ਤੂੰ ਹਰ ਪਿਤਾ ਮਾਇਆ, ਮੈਂ ਲਾਡ ਲਡਾਇਆ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਸੁਹੇਲਾ ਕਹਿਨ ਕਹਾਵ, ਤੇਰਾ ਬਿਖਮ ਪਾਵ। ਸੁਹੇਲਾ ਕਹਿਨ ਕਹਾਵ, ਤੇਰਾ ਬਿਖਮ ਭੂਲੇ ਚੂਕੇ ਬਾਰਕ, ਭੂਲੇ ਚੂਕੇ ਬਾਰਕ, ਤੂੰ ਹਰ ਪਿਤਾ ਮਾਇਆ, ਮੈਂ ਲਾਡ ਲਡਾਇਆ। ਹਉ ਮਾਨ ਤਾਨ ਕਰੋ ਤੇਰਾ, ਹਉ ਜਾਣੋ ਆਪਾ। ਹਉ ਮਾਨ ਤਾਨ ਕਰੋ ਤੇਰਾ, ਹਉ ਜਾਣੋ ਆਪਾ। ਸਭ ਹੀ ਮਦ ਸਭੇ ਤੇ ਬਾਹਰ, ਬੇਮੁਹਤਾਜ ਬਾਪਾ। ਸਭ ਹੀ ਮਦ ਸਭੇ ਤੇ ਬਾਹਰ, ਬੇਮੁਹਤਾਜ ਬਾਪਾ। ਭੂਲੇ ਚੂਕੇ ਬਾਰਕ। ਪਿਤਾ ਹਉ ਜਾਣੋ ਨਾਹੀ, ਤੇਰੀ ਕਵਨ ਜੁਗਤਾ। ਪਿਤਾ ਹਉ ਜਾਣੋ ਨਾਹੀ, ਤੇਰੀ ਕਵਨ ਜੁਗਤਾ। ਬੰਧਨ ਮੁਕਤ ਸੰਤੋ, ਮੇਰੀ ਰਾਖੈ ਮਮਤਾ। ਭੂਲੇ ਚੂਕੇ ਬਾਰਕ, ਭੂਲੇ ਚੂਕੇ ਬਾਰਕ।
ਭਏ ਕਿਰਪਾਲ ਠਾਕੁਰ ਰਹਿਓ ਆਵਲ ਜਾਣਾ, ਗੁਰ ਮਿਲ ਨਾਨਕ ਪਾਰ ਬ੍ਰਹਮ ਪਛਾਨਾ। ਗੁਰ ਮਿਲ ਨਾਨਕ ਪਾਰ ਬ੍ਰਹਮ ਪਛਾਨਾ। ਭੂਲੇ ਚੂਕੇ ਬਾਰਕ, ਭੂਲੇ ਚੂਕੇ ਬਾਰਕ, ਤੂੰ ਹਰ ਪਿਤਾ ਮਾਇਆ, ਮੈਂ ਲਾਡ ਲਡਾਇਆ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਮੈਂ ਲਾਡ ਲਡਾਇਆ, ਮੈਂ ਲਾਡ ਲਡਾਇਆ। ਇਹ ਅੱਜ ਦਾ ਸ਼ਬਦ ਹੈ ਜੀ। ਅਸਥਾਈ ਅਤੇ ਅੰਤਰੇ ਜਿਵੇਂ ਮੈਂ ਆਪ ਜੀ ਨੂੰ ਗਾਇਨ ਕਰਕੇ ਤਬਲੇ ਦੀ ਤਾਲ ਨਾਲ ਦੱਸਿਆ ਹਨ। ਹੁਣ ਆਪਾਂ ਸਲੋ ਸਲੋ ਸੁਰਾਂ ਦੇ ਸਾਰਾ ਸ਼ਬਦ ਸਿੱਖਦੇ ਹਾਂ ਜੀ। ਇੱਥੋਂ ਸ਼ਬਦ ਸ਼ੁਰੂ ਹੋਏਗਾ ਜੀ ਗਾ ਕੋਮਲ ਤੋਂ। ਤੇਰੇ ਭਰੋਸੇ ਪਿਆਰੇ, ਤੇਰੇ ਤੇਰੇ ਭਰੋਸੇ ਪਿਆਰੇ, ਭਰੋਸੇ ਪਿਆਰੇ। ਅਗਲੀ ਲਾਈਨ, ਮੈਂ ਲਾਡ ਲਡਾਇਆ, ਮੈਂ ਲਾਡ ਲਡਾਇਆ, ਮੈਂ ਲਾਡ, ਮੈਂ ਲਾਡ ਲਡਾਇਆ। ਭੂਲੇ ਚੂਕੇ ਬਾਰਕ, ਭੂਲੇ, ਸਿੰਪਲ, ਭੂਲੇ ਚੂਕੇ ਬਾਰਕ, ਭੂਲੇ ਚੂਕੇ ਬਾਰਕ, ਤੂੰ ਹਰ ਪਿਤਾ ਮਾਇਆ, ਤੂੰ ਹਰ ਪਿਤਾ ਮਾਇਆ। ਫਿਰ ਤੋਂ, ਤੂੰ ਹਰ ਪਿਤਾ ਮਾਇਆ, ਮੈਂ ਲਾਡ ਲਡਾਇਆ ਤੇਰੇ। ਇਹ ਸਥਾਈ ਹੈ। ਹੁਣ ਆਪਾਂ ਅੰਤਰਾ ਸਿੱਖਾਂਗੇ। ਸੁਹੇਲਾ ਕਹਿਨ ਕਹਾਵਨ, ਸਿੰਪਲ ਸੁਰਾਂ ਹਨ। ਸੁਹੇਲਾ ਕਹਿਨ ਕਹਾਵਨ, ਤੇਰਾ ਬਿਖਮ ਗਾਵਨ, ਤੇਰਾ ਬਿਖਮ ਪਾਵਨ, ਤੇਰਾ ਬਿਖਮ ਪਾਵਨ। ਫਿਰ ਅਸਥਾਈ ਆ ਜਾਏਗੀ। ਭੂਲੇ ਚੂਕੇ ਬਾਰਕ। ਇਹ ਅਸਥਾਈ ਤੇ ਅੰਤਰਾ ਹੈ। ਹੁਣ ਆਪਾਂ ਸਲੋ ਸਲੋ ਸੁਰਾਂ ਤੇ ਸਾਰੇ ਅੰਤਰੇ ਸਿੱਖਦੇ ਹਾਂ ਜੀ। ਦੂਸਰਾ ਅੰਤਰਾ। ਹਉ ਮਾਨ ਤਾਨ ਕਰੋ ਤੇਰਾ, ਹਉ ਜਾਣੋ ਆਪਾ, ਸਭ ਹੀ ਮਦ ਸਭੇ ਤੇ ਬਾਹਰ। ਧਿਆਨ ਨਾਲ ਦੇਖਣਾ ਜੀ। ਸਭ ਹੀ ਮਦ ਸਭੇ ਤੇ ਬਾਹਰ, ਬੇਮੋਹਤਾਜ ਬਾਪਾ। ਇਹ ਦੂਸਰਾ ਅੰਤਰਾ ਹੈ। ਹੁਣ ਆਪਾਂ ਤੀਸਰਾ ਅੰਤਰਾ ਸਿੱਖਦੇ ਹਾਂ। ਪਿਤਾ ਹਉ ਜਾਣੋ ਨਾਹੀ, ਤੇਰੀ ਕਵਨ ਜੁਗਤਾ, ਬੰਧਨ ਮੁਕਤ ਸੰਤੋ, ਮੇਰੀ ਰਾਖੈ ਮਮਤਾ। ਇਹ ਤੀਸਰਾ ਅੰਤਰਾ ਹੈ। ਹੁਣ ਆਪਾਂ ਲਾਸਟ ਚੌਥਾ ਅੰਤਰਾ ਸਿੱਖਦੇ ਹਾਂ ਜੀ। ਭਏ ਕਿਰਪਾਲ ਠਾਕੁਰ ਰਹਿਓ ਆਵਨ ਗੁਰ ਮਿਲ ਨਾਨਕ, ਗੁਰ ਮਿਲ ਨਾਨਕ, ਪਾਰ ਬ੍ਰਹਮ ਪਛਾਨਾ, ਭੂਲੇ ਚੂਕੇ ਬਾਰਕ। ਫਿਰ ਅਸਥਾਈ ਆ ਜਾਏਗੀ। ਅਗਰ ਆਪ ਜੀ ਨੂੰ ਦੂਸਰੇ ਸਕੇਲ ਤੋਂ ਉੱਚਾ ਸ਼ਬਦ ਲੱਗਦਾ ਹੈ, ਆਪ ਜੀ ਦਾ ਗਲਾ ਇੱਥੋਂ ਤੱਕ ਨਹੀਂ ਪਹੁੰਚਦਾ, ਆਪ ਇਸ ਨੂੰ ਪਹਿਲੇ ਕਾਲੇ ਤੋਂ ਵੀ ਕਰ ਸਕਦੇ ਹੋ। ਪਹਿਲੇ ਕਾਲੇ ਦੀਆਂ ਸੁਰਾਂ ਹਨ ਸਾ, ਰੇ ਕੋਮਲ, ਗਾ ਕੋਮਲ, ਮਾ, ਪਾ, ਧਾ ਕੋਮਲ ਅਤੇ ਨੀ ਕੋਮਲ, ਫਿਰ ਸਾ। ਇੱਥੇ ਤੱਕ ਸ਼ਬਦ ਜਾਏਗਾ, ਜਿਵੇਂ ਇੱਥੇ ਗਾ ਕੋਮਲ ਤੱਕ, ਇੱਥੇ ਗਾ ਕੋਮਲ ਤੱਕ ਇਹ ਸ਼ਬਦ ਜਾਏਗਾ। ਆਪ ਜੀ ਨੂੰ ਇਸੇ ਕਰਕੇ ਮੈਂ ਸਟਿੱਕਰ ਤੇ ਸ਼ਬਦ ਜਿਹੜਾ ਹੈ ਲਾ ਕੇ ਸਮਝਾ ਰਿਹਾ ਹਾਂ ਕਿ ਆਪ ਇਸ ਨੂੰ ਆਸਾਨੀ ਨਾਲ ਪਹਿਲੇ ਕਾਲੇ ਤੋਂ ਵੀ ਕਰ ਸਕਦੇ ਹੋ। ਇਹ ਅੱਜ ਦਾ ਸ਼ਬਦ ਹੈ। ਭੁੱਲ ਚੁੱਕ ਦੀ ਮਾਫੀ, ਅੱਗੇ ਤੋਂ ਸੁਮੱਤ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।